ਇੱਥੋਂ 15 ਕਿਲੋਮੀਟਰ ਦੂਰ ਆ ਜਿਹੜਾ Rajasthan ਦਾ ਬਾਰਡਰ ਪੈਂਦਾ। ਜਿਹੜਾ ਜੈਪੁਰ ਸ਼ਹਿਰ ਆ Rajasthan ਦਾ, ਤਕਰੀਬਨ 303 ਕਿਲੋਮੀਟਰ ਪੈਂਦਾ। ਇੱਦਾਂ ਫਿਰ ਖੇਤੀ ਕਰਨੀ ਪੈਂਦੀ ਆ ਜਿੱਥੇ ਪਾਣੀ ਦੀ ਕਮੀ ਹੋਵੇ। ਥੋੜ੍ਹੀ ਇੱਕ ਸਾਈਕਲ ਦੇ ਵਿੱਚ ਪ੍ਰੋਬਲਮ ਆ ਗਈ। Rajasthan ਦੀਆਂ ਨਿਸ਼ਾਨੀਆਂ ਸ਼ੁਰੂ ਹੋ ਗਈਆਂ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਰੇਤ। ਇੱਕ ਹੋਰ ਐਕਸੀਡੈਂਟ ਹੋ ਗਿਆ ਰਸਤੇ 'ਚ। ਹਰਿਆਣਾ ਦੀ ਪੁਲਿਸ ਚੌਂਕੀ ਆ ਗਈ ਆ, ਬਸ ਇਸ ਤੋਂ ਬਾਅਦ ਬਾਰਡਰ ਸ਼ੁਰੂ ਹੋ ਜਾਣਾ ਕੈਂਪ। ਫਾਈਨਲੀ ਆਪਾਂ Rajasthan ਐਂਟਰ ਕਰ ਚੁੱਕੇ ਆਂਗੇ। Welcome to Rajasthan. ਬਤਾ ਰਹੇ ਥੇ ਕਿ churu ਦਾ ਜਿਹੜਾ ਟੈਂਪਰੇਚਰ ਆ 60 ਚਲਿਆ ਜਾਂਦਾ ਨਾ। ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਰਾਤ ਪਹੁੰਚ ਚੁੱਕੇ ਸੀਗੇ shivani, ਹਰਿਆਣਾ ਦੇ ਵਿੱਚ। shivani ਸ਼ਹਿਰ ਆ ਇੱਥੇ। ਤੁਹਾਨੂੰ ਆ ਮੰਦਿਰ ਪਿਛਲੀ ਵੀਡੀਓ 'ਚ ਪਤਾ ਹੀ ਆ, ਮੰਦਿਰ ਆ ਬਾਲਾ ਜੀ ਦਾ। ਰਾਤ ਆਪਾਂ ਜਿਹੜੀ ਇੱਥੇ ਧਰਮਸ਼ਾਲਾ ਦੇ ਵਿੱਚ ਰਾਤ ਕੱਟੀ ਸੀਗੀ, ਬਿਲਕੁਲ ਫ੍ਰੀ ਆ। ਜੇ ਕਿਸੇ ਨੇ ਵੀ ਆਉਣਾ, ਵਾਧੂ ਕਮਰੇ ਹੈਗੇ, ਰਹਿ ਸਕਦੇ ਹੋ ਆ ਕੇ। ਆਪਣਾ ਇੱਥੇ ਝੋਟਾ ਖੜ੍ਹਾ ਹੈਗਾ, ਬਸ ਤਿਆਰ ਆ ਜਾਣ ਦੇ ਲਈ। ਸਾਰਾ ਕੁਛ ਤਕਰੀਬਨ ਆਪਾਂ ਬੰਨ੍ਹਤਾ, ਹੁਣ ਰੈਡੀ ਆ ਬਸ। ਰਾਤ ਆ ਜਿਹੜਾ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਆਪਾਂ, ਹੁਣ ਵੀ ਚਾਹ ਵਗੈਰਾ ਜਿਹੜੀ ਆ ਮੰਦਰ ਵੱਲੋਂ ਦਿੱਤੀ ਗਈ ਆਪਾਂ ਨੂੰ। ਚਾਹ ਪਰ ਇਹ ਥੋੜ੍ਹੀ ਪੀਂਦੇ ਆ, ਐਡੀ ਕੁ ਕੱਪੀ ਹੁੰਦੀ ਹੈ ਜੀ ਚਾਹ ਪੀਂਦੇ ਆ। ਆਪਣਾ ਤੁਹਾਡਾ ਤੁਹਾਨੂੰ ਪਤਾ ਹੀ ਆ ਵੀ ਸਰਦਾ ਨਹੀਂ ਥੋੜ੍ਹੀ ਚਾਹ ਨਾਲ। ਚਲੋ ਅੱਗੇ ਚੱਲਦੇ ਹਾਂ, ਜਾ ਕੇ ਛਕਦੇ ਹਾਂ। ਅੱਜ ਦਾ ਜਿਹੜਾ ਸਫ਼ਰ ਹੋਊਗਾ ਆਪਾਂ ਹਰਿਆਣਾ ਛੱਡ ਦਾਂਗੇ, ਕਿਉਂਕਿ ਇੱਥੋਂ 15 ਕੁ ਕਿਲੋਮੀਟਰ ਦੂਰ ਆ ਜਿਹੜਾ Rajasthan ਦਾ ਬਾਰਡਰ ਪੈਂਦਾ। ਤੇ ਆਪਾਂ ਨੂੰ ਮਿਲਣ ਦੀ ਖਾਤਰ ਸਪੈਸ਼ਲ ਖੜੇ ਨੇ ਆ ਬਾਈ ਜੀ, ਉਹਨਾਂ ਦੀ ਗੱਡੀ ਹੈਗੀ ਕੀ। ਉੱਥੋਂ ਆਪਾਂ ਐਂਟਰ ਕਰਾਂਗੇ, ਕਰਕੇ ਫਿਰ Rajasthan ਦੇ ਵਿੱਚ ਇੰਡੀਆ ਦੀ ਚੌਥੀ ਸਟੇਟ ਦੇ ਵਿੱਚ ਆਪਾਂ ਐਂਟਰ ਕਰ ਜਾਂਗੇ। ਬਾਕੀ ਮੰਦਿਰ ਦੀ ਓਵਰਆਲ ਗੱਲ ਕਰੀਏ ਵੀ ਮੰਦਿਰ ਬਹੁਤ ਸਫਾਈ ਵੀ ਹੈ ਇੱਥੇ, ਡੇਲੀ ਇਹ ਧੋਂਦੇ ਆ ਇਹਨੂੰ, ਯਾਤਰੀ ਨਿਵਾਸ ਨੂੰ ਵੀ। ਇੱਥੇ ਸਵੇਰੇ ਆ ਜਾਂਦੇ ਹੈਗੇ। ਕਾਫੀ ਮਾਨਤਾ ਹੈਗੀ ਬਾਲਾ ਜੀ ਟੈਂਪਲ ਦੀ, ਨੈੱਟ ਦੇ ਉੱਤੇ ਸਰਚ ਕਰ ਸਕਦੇ ਹੋ ਤੁਸੀਂ। ਅੱਜ ਦਿਨ ਹੈਗਾ ਮੰਗਲਵਾਰ ਅਤੇ ਇੱਥੇ ਪੂਰਾ ਜਿਹੜਾ ਰਸ਼ ਰਹੂਗਾ। ਆਹ ਲਿਖਿਆ ਹੋਇਆ ਵੀ ਇੱਥੇ ਸ਼੍ਰੀ ਬਾਲਾ ਜੀ ਧਾਮ shivani, ਅੱਗੇ ਹਿੰਦੀ ਨਹੀਂ ਮੈਨੂੰ ਇੰਨੀ ਆਉਂਦੀ, ਮਤਲਬ shivani ਦੇ ਵਿੱਚ ਆ ਇਹ। ਇੱਧਰ ਸਾਰੇ ਵਾਸ਼ਰੂਮ ਵਗੈਰਾ ਇਹਨਾਂ ਦੇ ਯੂਜ਼ ਕਰਨੇ ਕਰ ਸਕਦੇ ਹੋਗੇ। ਹੁਣ ਤਕਰੀਬਨ 6:30 ਦਾ ਟਾਈਮ ਹੋ ਚੁੱਕਿਆ, ਦਿਨ ਚੜ੍ਹ ਚੁੱਕਿਆ। ਹੁਣ ਆਪਾਂ ਨੂੰ ਇੱਥੋਂ ਚਾਲੇ ਪਾਉਣੇ ਚਾਹੀਦੇ ਆ, ਕਿਉਂਕਿ ਅੱਜ ਦਾ ਸਫ਼ਰ ਥੋੜ੍ਹਾ ਜਿਹਾ ਲੰਮਾ। ਇੱਥੋਂ ਜਿਹੜਾ ਜੈਪੁਰ ਸ਼ਹਿਰ ਆ Rajasthan ਦਾ, ਤਕਰੀਬਨ 303 ਕਿਲੋਮੀਟਰ ਪੈਂਦਾ। ਤੁਸੀਂ ਆਪ ਹੀ ਹਿਸਾਬ ਲਾ ਲਓ, ਫਿਰ ਥੋੜ੍ਹਾ ਛੇਤੀ ਨਿਕਲਣਾ ਪਊ, ਫੇਰ ਹੀ ਆਪਾਂ 2 ਜਾਂ 3 ਦਿਨਾਂ 'ਚ ਕਵਰ ਕਰ ਸਕਦੇ ਆਂਗੇ। ਚਲੋ ਠੀਕ ਆ ਜੀ, ਕਰ ਲਓ ਦਰਸ਼ਨ ਟੈਂਪਲ ਦੇ, ਫਿਰ ਆਪਾਂ ਚਾਲੇ ਪਾਈਏ ਇੱਥੋਂ। ਸਾਹਮਣੇ ਅੱਗੇ ਤੋਂ ਦਰਸ਼ਨ ਕਰ ਸਕਦੇ ਹੋ ਬਾਲਾ ਜੀ ਮਹਾਰਾਜ ਜੀ ਦੇ।
ਟੈਂਪਲ ਬਹੁਤ ਜ਼ਿਆਦਾ ਸੋਹਣਾ ਆਵੇ ਤੇ ਸੱਜੇ ਪਾਸੇ ਤੇ ਖੱਬੇ ਪਾਸੇ ਘਾਹ ਲੱਗਿਆ ਆ। ਮੇਨ ਗੇਟ ਐਂਟਰੀ ਦਾ, ਇੱਥੇ ਚਾਹ ਵੀ ਪ੍ਰਸ਼ਾਦਾ ਵੀ ਇੱਥੇ ਸਾਰਾ ਛਕਿਆ ਜਾਂਦਾ, ਰਸੋਈ ਘਰ ਇੱਧਰ। ਆਹ ਜਗ੍ਹਾ ਕੀ ਜਿਹੜੀ ਇੱਥੇ 24 ਘੰਟੇ ਕਹਿੰਦੇ ਵੀ ਧੂਣਾ ਲੱਗਿਆ ਰਹਿੰਦਾ, ਚੱਲੀ ਜਾਂਦਾ ਰਹਿੰਦਾ। ਚਲੋ ਪਾਈਏ ਚੱਲੇ ਹੁਣ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਆਪਣੇ ਖੱਬੇ ਅਤੇ ਸੱਜੀ ਸਾਈਡ ਜਿਹੜਾ ਇਹ ਸਾਰਾ shivani ਸ਼ਹਿਰ ਆ, ਥੋੜ੍ਹਾ ਥੋੜ੍ਹਾ ਖੁੱਲ੍ਹ ਰਿਹਾ ਹੁਣ, ਕੁਛ ਕੁ ਬੰਦ ਆ। ਮੇ ਵੀ 9-10 ਵਜੇ ਤੱਕ ਸਾਰਾ ਓਪਨ ਹੋ ਜੂ ਇਹ। ਤੁਸੀਂ ਜੇ ਕਦੇ ਇਹ ਰੂਟ ਦੇ ਉੱਤੇ ਆਉਣਾ, ਫਿਰ ਵੀ shivani ਨਹੀਂ ਰਹਿਣਾ, ਫਿਰ ਵੀ ਇਹਦੇ ਵਿੱਚ ਦੀ ਲੰਘ ਜਿਓ, ਕਿਉਂਕਿ ਇਹ ਥੋੜ੍ਹਾ ਸ਼ਾਰਟਕੱਟ ਆ। ਉੱਧਰ ਦੀ ਸਾਈਡ ਦੀ ਪੁਲ ਬਹੁਤ ਨੇ, ਜਿਹੜਾ ਬਾਈਪਾਸ ਆ। ਬਸ ਆਪਾਂ shivani ਨੂੰ 5-4 ਮਿੰਟਾਂ ਦੇ ਵਿੱਚ ਆਪਾਂ ਛੱਡ ਦਾਂਗੇ, ਸੇਮ ਉਹੀ ਹਾਈਵੇ ਉੱਤੇ ਚੜ੍ਹ ਜਾਂਗੇ ਫਿਰ ਆਪਾਂ। ਥੋੜ੍ਹੀ ਥੋੜ੍ਹੀ ਫੀਲ ਇੱਥੇ ਹੀ ਹਰਿਆਣੇ ਦੇ, ਆਪਾਂ ਤਕਰੀਬਨ 15 ਕਿਲੋਮੀਟਰ ਬਾਰਡਰ ਦੇ ਏਰੀਏ ਦੇ ਵਿੱਚ ਆ। ਥੋੜ੍ਹੀ ਥੋੜ੍ਹੀ ਫੀਲ ਜਿਹੜੀ ਕਿ Rajasthan ਵਾਲੀ ਆਉਣ ਲੱਗ ਗਈ ਇੱਥੇ, ਕਿਉਂਕਿ ਆਹ ਦੇਖੋ ਬਿਆਬਾਨ ਸੁੰਨਾ, ਇੱਧਰਲੀ ਸਾਈਡ ਵੀ ਵਿਚਾਲ ਦੀ ਰੋਡ ਆ। ਬਾਰਡਰ ਤੋਂ ਤਕਰੀਬਨ ਆ ਪਿੱਛੇ ਦੇਖੋ, ਪਹਿਲਾਂ ਅੱਗ ਲਾਈ ਸੀ ਇੱਧਰਲੀ ਸਾਈਡ ਕਿਸੇ ਨੇ, ਧੂੰਆਂ ਹੋਇਆ ਪਿਆ। ਬਾਰਡਰ ਤੋਂ ਤਕਰੀਬਨ ਆਪਾਂ 8-9 ਕਿਲੋਮੀਟਰ ਦੂਰ ਆ। ਆਹ ਤੁਹਾਨੂੰ ਦਿਖਾਉਣੀ ਸੀਗੀ ਇੱਥੋਂ ਦੇ ਲੋਕ ਆ ਜਿਹੜੇ ਖੇਤੀ ਕਿਵੇਂ ਕਰਦੇ ਆ। ਮੈਂ ਕਿਹਾ ਚਲੋ 5 ਮਿੰਟ ਹੈਗੇ ਆ। ਆਹ ਦੇਖੋ, ਆਹ ਲਾਈਆਂ ਹੋਈਆਂ ਨਾ ਪਾਈਪਾਂ, ਇਹਦੇ ਵਿੱਚ ਦੀ ਆ ਛੱਡਿਆ ਹੋਇਆ ਫੁਹਾਰਾ ਟਾਈਪ। ਦੇਖੋ ਕਿੰਨੀ ਓਪਨ ਜਗ੍ਹਾ ਹੈਗੀ ਤੇ ਇੱਦਾਂ ਫਿਰ ਖੇਤੀ ਕਰਨੀ ਪੈਂਦੀ ਆ ਜਿੱਥੇ ਪਾਣੀ ਦੀ ਕਮੀ ਹੋਵੇ। ਬਹੁਤ ਔਖਾ ਇੱਦਾਂ। ਆਪਣੇ ਤਾਂ ਚਲੋ ਪੰਜਾਬ ਦੇ ਵਿੱਚ ਤਾਂ ਪਾਣੀ ਵਾਧੂ ਆ, ਪਰ ਇਹ ਲੋਕਾਂ ਕੋਲੇ ਥੋੜ੍ਹੀ ਜਿਹੀ ਪਾਣੀ ਦੀ ਪ੍ਰੋਬਲਮ ਆ, ਜਿਹਦਾ ਕਰਕੇ ਇਹਨਾਂ ਨੂੰ ਫਿਰ ਇੱਦਾਂ ਹੀ ਖੇਤੀ ਕਰਨੀ ਪੈਂਦੀ ਆ। ਤੁਸੀਂ ਦੇਖੋ ਫੁਹਾਰੇ ਟਾਈਪ ਬਸ ਛਿੜਕਾਅ ਜਿਹਾ ਕਰਨਾ ਇਹਨਾਂ ਨੇ ਬਸ ਇਕੱਲਾ, ਹੋਰ ਕੁਛ ਨਹੀਂ। ਹੁਣ ਆਪਾਂ ਆਪਦੇ ਸਫ਼ਰ ਵੱਲ ਨੂੰ ਚੱਲੀਏ। ਥੋੜ੍ਹੀ ਇੱਕ ਸਾਈਕਲ ਦੇ ਵਿੱਚ ਪ੍ਰੋਬਲਮ ਆ ਗਈ, ਜਿਹੜਾ ਸਟੈਂਡ ਆ ਇਹਦੇ ਨਟ ਥੋੜ੍ਹੇ ਜਿਹੇ ਢਿੱਲੇ ਹੋ ਗਏ, ਜਿਹਦਾ ਕਰਕੇ ਜ਼ਿਆਦਾ ਇਹ ਟੇਢਾ ਹੋਣ ਲੱਗ ਗਿਆ ਹੁਣ। ਚਲੋ ਕਰਦੇ ਆ ਇਹਦਾ ਵੀ ਇੰਤਜ਼ਾਮ ਕੋਈ ਅੱਗੇ ਜਾ ਕੇ। ਮੂਹਰੇ ਵੀ ਕਿਸੇ ਨੇ ਅੱਗ ਲਾਈ ਹੋਈ ਆ, ਆਹ ਇੱਧਰਲੀ ਸਾਈਡ ਅੱਗ ਲੱਗੀ ਹੋਈ ਆ। ਇਹਨਾਂ ਨੇ ਪੱਟੂਆਂ ਨੇ ਸਵੇਰੇ ਹੀ ਅੱਗ ਲਾਤੀ, ਪਤਾ ਨਹੀਂ ਕੀ ਸਿਸਟਮ ਆ। ਆਪਣੇ ਤਾਂ ਥੋੜ੍ਹਾ ਜਿਹਾ ਜਿੱਦਾਂ ਵੀ 9-10 ਕੁ ਵਜੇ ਲੋਕ ਅੱਗ ਲਾਉਣ ਲੱਗਦੇ ਆ, ਪਰ ਹਲੇ ਟਾਈਮ 7:30 ਦਾ ਹੋਇਆ। ਤਕਰੀਬਨ ਅੱਧੇ ਘੰਟੇ ਦੇ ਵਿੱਚ ਆਪਾਂ ਕੱਢਿਆ ਆ 12-13 ਕਿਲੋਮੀਟਰ। ਮੈਂ ਉੱਧਰਲੀ ਸਾਈਡ ਤੁਹਾਨੂੰ ਪਾਣੀ ਦਿਖਾਉਣ ਗਿਆ ਸੀਗਾ, ਆਹ ਦੇਖੋ ਇਹ ਚੁੰਬੜ ਗਿਆ ਪੈਂਟ ਤੇ ਵੀ ਤੇ ਬੂਟ ਤੇ ਵੀ। ਆਹ ਥੋੜ੍ਹਾ ਜਰਾਬ ਵਾਲਾ ਚੁੱਭਦਾ।
ਦੋਨੇ ਪੈਰਾਂ ਦੀ ਹੋ ਗਿਆ। ਆਵੇ, ਕੋਈ ਦੱਸ ਸਕਦਾ ਕੀ ਚੀਜ਼ ਆ ਇਹ? ਜਿਹਨੂੰ ਵੀ ਪਤਾ ਦੱਸਿਓ ਜ਼ਰੂਰ ਵੀ ਕੀ ਚੀਜ਼ ਆ ਇਹ। ਮੂਹਰੇ ਬੁਰਾ ਹਾਲ ਹੋ ਗਿਆ, ਹੁਣ ਮੂੰਹ ਬੰਨਣਾ ਪੈਣਾ। ਹੁਣ ਰੱਬ ਜਾਣਦਾ ਵੀ ਇਹ ਧੁੰਦ ਆ ਕਿ ਧੂੰਆਂ। ਸਮੈਲ ਤਾਂ ਥੋੜੀ ਥੋੜੀ ਆਉਂਦੀ ਆ ਗੀ ਧੂਏ ਵਾਲੀ, ਪਰ ਧੁੰਦ ਹੀ ਲੱਗਦੀ ਆ। ਪਰ ਹੁਣ ਆਈ ਆ ਇਹ, ਪਤਾ ਨਹੀਂ ਕੀ ਸਿਸਟਮ ਆ। ਦੇਖੋ ਮਗਰ ਵੀ, ਮੂਹਰੇ ਵੀ, ਸੱਜੇ ਵੀ ਤੇ ਆਪਣੇ ਖੱਬੇ ਵੀ। ਹਰਿਆਣੇ ਤੋਂ ਹੀ ਤੁਸੀਂ ਇਹ ਹਿਸਾਬ ਲਾ ਲਓ ਵੀ ਸਾਰਾ ਬੀਆਬਾਨ ਹੀ ਸ਼ੁਰੂ ਹੋ ਗਿਆ ਇੱਥੋਂ। churu ਜਿਹੜਾ ਰਹਿ ਗਿਆ ਇੱਥੋਂ 82। ਅੱਜ churu ਆਪਾਂ ਨੂੰ ਸੀਗਾ ਉੱਥੋਂ ਤਕਰੀਬਨ 98-97 ਕਿਲੋਮੀਟਰ। ਪਤਾ ਨਹੀਂ ਧੁੰਦ ਹੀ ਲੱਗਦੀ ਹੈਗੀ ਤੁਹਾਨੂੰ, ਮੈਂ ਧੂੰਆਂ ਕਹਿੰਦਾ ਸੀ ਪਰ ਇਹ ਧੁੰਦ ਹੀ ਲੱਗਦੀ ਆ, ਪਰ ਆਈ ਇੱਕੋ ਦਮ ਹੀ ਆ ਇਹ, ਪਤਾ ਨਹੀਂ ਕੀ ਚੱਕਰ ਆ। ਪਹਿਲਾਂ ਸਹੀ ਸੀ ਪੂਰਾ। Rajasthan ਦੀਆਂ ਨਿਸ਼ਾਨੀਆਂ ਸ਼ੁਰੂ ਹੋ ਗਈਆਂ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਰੇਤ, ਇਹ ਰੇਤ ਆ ਜਿਹੜੀ ਕੱਪੜਿਆਂ ਨੂੰ ਚੁੰਬੜਦੀ ਨਹੀਂ ਹੈਗੀ ਗੀ। ਬਸ ਹੁਣ ਤਾਂ ਬਿਲਕੁਲ ਨੇੜੇ ਆ ਗਏ Rajasthan ਦੇ ਆਪਾਂ। ਆਹ ਧੁੰਦ ਹਲੇ ਨਹੀਂ ਹਟੀ, ਇਹ ਧੁੰਦ ਹੀ ਹੈਗੀ ਕਿਉਂਕਿ ਅੱਗ ਤਾਂ ਇੰਨੀ ਹੋ ਨਹੀਂ ਸਕਦੀ, ਕਿਉਂਕਿ ਆਪਾਂ ਉਹ ਵੀ ਦੇਖਿਆ ਸੀਗਾ ਨਾ, ਸਮੈਲ ਹੀ ਲੈ ਕੇ ਵੀ ਨਹੀਂ, ਧੁੰਦ ਹੀ ਆ ਮਿੱਤਰਾ, ਅੱਗ ਉੱਗ ਨਹੀਂ ਹੈਗੀ ਇਹ। ਰੋਡ ਦੀ ਗੱਲ ਕਰੀਏ ਆਪਾਂ ਓਵਰਆਲ, ਉਹ ਰੋਡ ਇੱਕਦਮ ਮੱਖਣ ਨੇ, ਪਰ ਥੋੜੇ ਜਿਹੇ ਉੱਚੇ ਨੀਵੇਂ ਉੱਚੇ ਨੀਵੇਂ ਐਂ ਚੱਲਦੇ ਆ। ਇੱਕ ਹੋਰ ਐਕਸੀਡੈਂਟ ਹੋ ਗਿਆ ਰਸਤੇ 'ਚ, ਬਚਾਅ ਰੱਖਿਆ ਕਰੋ। ਦੇਖੋ ਇਹ ਚੀਜ਼ਾਂ ਦਾ ਬਚਾਅ ਰੱਖਿਆ ਕਰੋ, ਸ਼ਾਇਦ ਮੇਬੀ ਨੀਂਦ ਦੇ ਕਾਰਨ ਹੋ ਸਕਦਾ। ਬਾਕੀ ਜਿਹੜਾ ਟਰੱਕ ਆ ਉਹ ਰੋਂਗ ਸਾਈਡ ਜਾਂਦਾ ਸੀ, ਮੈਨੂੰ ਵੀ ਮਿਲਿਆ ਸੀਗਾ ਇੱਕ ਟਰੱਕ ਵਾਲੇ ਵੀ ਥੋੜ੍ਹੇ ਜਿਹੇ ਨਾ, ਥੋੜ੍ਹੇ ਜਿਹੇ ਦੀ ਖਾਤਰ ਰੋਂਗ ਸਾਈਡ ਹੋ ਜਾਂਦੇ ਆ, ਜਿਹਦਾ ਕਰਕੇ ਥੋੜ੍ਹਾ ਜਿਹਾ ਧਿਆਨ ਰੱਖੋ ਵੀ ਇੱਦਾਂ ਨਾ ਕਿਸੇ ਦੀ ਵੀ ਜ਼ਿੰਦਗੀ ਨਾਲ ਨਾ ਖੇਡਿਆ ਕਰੋ। ਸਾਰੇ ਟਰੱਕ ਵਾਲੇ ਤਾਂ ਇੱਦਾਂ ਨਹੀਂ ਕਰਦੇ, ਕੁਛ ਕੁ ਜਿੱਦਾਂ ਆਹ ਹੁਣ ਵੀ ਵੀਰ ਲੰਘਿਆ ਸੀਗਾ ਰੋਂਗ ਸਾਈਡ ਤੋਂ ਵੀ, ਹੋ ਸਕਦਾ ਗੱਡੀ ਵਾਲੇ ਦੀ ਵੀ ਗਲਤੀ ਹੋ ਸਕਦੀ ਹੈ, ਪਰ ਗੱਡੀ ਵਾਲਾ ਆਪਦੀ ਸਾਈਡ ਜਾ ਰਿਹਾ ਸੀ। ਰਸਤੇ ਦੇ ਵਿੱਚ ਚਲੋ ਭੁੱਖ ਲੱਗੀ, ਥੋੜ੍ਹੇ ਜਿਹੇ ਛੋਲੇ ਖਾ ਲਈਏ, ਕਿਉਂਕਿ ਹਲੇ ਰੋਟੀ ਦਾ ਕੋਈ ਟਾਈਮ ਨਹੀਂ ਹੋਇਆ, ਤਕਰੀਬਨ 8 ਕੁ ਵਜੇ ਹਲੇ। ਪਰ ਜਿਹੜਾ ਮੌਸਮ ਆ ਇਹ ਤੁਸੀਂ ਦੇਖ ਸਕਦੇ ਹੋ, ਇਹ ਕੁਛ ਹੋਰ ਹੀ ਬਣ ਗਿਆ ਹੁਣ।
ਥੋੜੀ ਜ਼ਿਆਦਾ ਧੁੰਦ ਹੋ ਗਈ ਆ, ਜਿਹਦਾ ਕਰਕੇ ਹੁਣ ਥੋੜਾ ਜਿਹਾ ਆਪਦੇ ਆਪ ਨੂੰ ਸੇਫ ਲੈ ਕੇ ਤੁਰਨਾ ਪਊਗਾ, ਕਿਉਂਕਿ ਮਗਰੋਂ ਕੁਝ ਨਹੀਂ ਪਤਾ ਹਨਾ ਕੌਣ ਕਿੱਦਾਂ ਫੇਟ ਵੀ ਮਾਰ ਜੇ। ਵੈਸੇ ਤਾਂ ਆਹ ਦੇਖੋ ਵਾਈਟ ਲਾਈਨ ਦਿੱਤੀ ਹੋਈ ਆ, ਇਹ ਤੋਂ ਇੱਧਰ ਆਪਾਂ ਇੱਧਰ ਹੀ ਰਹਿੰਦੇ ਆ, ਪਰ ਫਿਰ ਵੀ ਸੇਫਟੀ ਪਹਿਲਾਂ ਆਪਦੀ। ਚਲੋ ਖਾ ਪੀ ਲਈਏ ਪਹਿਲਾਂ ਆਪਾਂ, ਫਿਰ ਦੇਖਦੇ ਹਾਂ ਪਾਉਂਦੇ ਚਾਲੇ। ਹਰਿਆਣਾ ਦੀ ਪੁਲਿਸ ਚੌਂਕੀ ਆ ਗਈ ਆ, ਬਸ ਇਸ ਤੋਂ ਬਾਅਦ ਬਾਰਡਰ ਸ਼ੁਰੂ ਹੋ ਜਾਣਾ। ਕੈਮਰੇ ਲੱਗੇ ਵੇ ਆ ਸਾਰੇ ਕਿਤੇ, ਬਸ Rajasthan ਦੀ ਐਂਟਰੀ ਹੋਣ ਵਾਲੀ ਹੋਈ ਆ ਹੁਣ। ਲਓ ਵੀ ਮਿੱਤਰੋ, ਫਾਈਨਲੀ ਆਪਾਂ Rajasthan ਐਂਟਰ ਕਰ ਚੁੱਕੇ ਆਂਗੇ। ਇੰਡੀਆ ਦੀ ਚੌਥੀ ਸਟੇਟ Rajasthan ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਆਂ। ਇਸ ਤੋਂ ਬਾਅਦ ਸਾਰਾ Rajasthan ਸ਼ੁਰੂ ਹੋ ਜਾਣਾ, ਪਿੱਛੇ ਹਰਿਆਣਾ ਰਹਿ ਗਿਆ। ਆਪਾਂ ਬਿਲਕੁਲ ਜੇ ਮੈਪ ਦੇ ਉੱਤੇ ਵੀ ਵੇਖੀਏ ਨਾ, ਬਿਲਕੁਲ ਆਪਾਂ ਉਹ ਲਾਈਨ ਦੇ ਉੱਤੇ ਖੜੇ ਆ ਜਿੱਥੇ ਆ ਟੂਲ ਰੋਡ ਸਟਾਰਟ ਆ ਨਾ, ਇਹ ਸਾਰਾ Rajasthan ਦਾ ਸ਼ੁਰੂ ਹੋ ਜਾਂਦਾ ਗਾ ਰੋਡ। ਇੱਥੇ ਆਪਾਂ ਹਰਿਆਣਾ ਤੇ Rajasthan ਦੇ ਬਿਲਕੁਲ ਬਾਰਡਰ ਉੱਤੇ ਖੜੇ ਆਂਗੇ। ਇੱਥੋਂ ਦੇਖ ਸਕਦੇ ਹੋ ਜੈਪੁਰ ਆ ਜਿਹੜਾ 285 ਕਿਲੋਮੀਟਰ ਆ ਤੇ ਰਾਜਗੜ੍ਹ 23 ਕਿਲੋਮੀਟਰ ਆ। ਹੁਣ ਆਪਾਂ Rajasthan ਦੇ ਵਿੱਚ ਐਂਟਰੀ ਕਰਨ ਲੱਗੇ ਆ। ਇਸ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਕੀ ਸਾਰਾ ਕੁਛ ਨਾ ਸਿਸਟਮ ਜਿੰਨਾ ਵੀ ਆ। Welcome to Rajasthan. Rajasthan ਦੇ ਪਿੰਡ ਆਪਾਂ ਸੂਰਤਪੁਰਾ ਵਿੱਚ ਪਹੁੰਚ ਚੁੱਕੇ ਆ। ਆ ਸਾਹਮਣੇ ਦੇਖੋ ਜਿਹੜੀ ਦੁਕਾਨ ਦੇਖ ਰਹੇ ਹੋ, ਇਹ ਬਸ ਸਿੰਪਲ ਇੱਟਾਂ ਚਿਣੀਆਂ ਹੋਈਆਂ ਨੇਗੀਆਂ, ਕੋਈ ਇਹਨੂੰ ਪਲਾਸਟਰ ਨਹੀਂ ਹੋਇਆ ਸਾਈਡਾਂ ਉੱਤੇ। ਦੇਖੋ ਇਹੋ ਜਿਹੀਆਂ ਚੀਜ਼ਾਂ Rajasthan ਦੇ ਵਿੱਚ ਬਹੁਤ ਆਮ ਮਿਲਦੀਆਂ ਨੇ। ਹਰੇਕ ਜਿਹੜੀ ਮੈਂ ਇਹ ਦੁਕਾਨ ਆ, ਇਹਦੇ ਵੀ ਹੋ ਸਕਦਾ ਹੋਵੇ ਹੁੱਕਾ, ਪਰ ਆਹ ਖੱਬੇ ਪਾਸੇ ਜਿੰਨੀਆਂ ਦੁਕਾਨਾਂ ਆਈਆਂ ਸਾਰਿਆਂ ਤੇ ਹੁੱਕਾ ਹੀ ਹੁੱਕਾ ਸੀ। Rajasthan ਦਾ ਪਹਿਲਾ ਟੂਲ ਟੈਕਸ ਆ ਗਿਆ। ਲਓ ਆਪਾਂ ਤਾਂ ਇਹਦੇ ਉੱਤੇ ਕੁਝ ਵੀ ਨਹੀਂ ਦੇਣਾ। NH 52 ਦੇ ਉੱਤੇ ਆਪਾਂ ਜਾ ਰਹੇ ਹਾਂ। ਪਹਿਲਾ ਟੂਲ ਟੈਕਸ ਆ Rajasthan ਦਾ। Rajasthan ਦੇ ਵਿੱਚ ਸਭ ਤੋਂ ਮਸ਼ਹੂਰ ਜਿਹੜਾ ਇਹਨਾਂ ਦਾ ਜਹਾਜ਼ ਆ ਊਠ, ਹੁਣ ਇਹ ਬਹੁਤ ਦੇਖਣ ਨੂੰ ਮਿਲਣੇ ਆ। churu ਇੱਥੋਂ ਤਕਰੀਬਨ 45 ਕਿਲੋਮੀਟਰ ਰਹਿ ਗਿਆ। ਆਪਾਂ ਇੱਕ ਢਾਬੇ ਉੱਤੇ ਖੜੇ ਸੀ, ਇਦਾਂ ਦੇ ਦੇਖੋ ਇਹਨਾਂ ਦੇ ਬਣਾਏ ਹੋਏ ਹੈਗੇ ਟੈਂਕੀਆਂ ਕਹਿ ਲਓ, ਕੁਛ ਮਰਜ਼ੀ ਆ ਚੀਜ਼ ਨੂੰ ਕਹਿ ਸਕਦੇ ਹੋ ਤੁਸੀਂ ਵੀ। ਬਸ ਇੰਨਾ ਕੁ ਪਾਣੀ ਇਹਨਾਂ ਕੋਲੇ ਹੁੰਦਾ, ਥੋੜਾ ਜਿਹਾ ਵਿੱਚ ਟੋਏ ਪੱਟੇ ਹੋਏ ਆ। ਮਤਲਬ ਤਕਰੀਬਨ ਪਿਛਲੇ 15 20 20 25 ਕਿਲੋਮੀਟਰ ਤੋਂ ਮੈਨੂੰ ਕੋਈ ਪੰਪ ਨਹੀਂ ਮਿਲਿਆ।
ਤੇ ਪੰਪ ਦੇ ਉੱਤੇ ਤਕਰੀਬਨ ਪਾਣੀ ਫਿਲਟਰ ਵਗੈਰਾ ਵਾਲੇ ਵਾਧੂ ਮਿਲ ਜਾਂਦੇ ਆ। ਹੁਣ ਇਹ ਚੀਜ਼ ਦੀ ਮੰਨ ਕੇ ਚੱਲੋ ਪੂਰੀ ਕਮੀ ਆਊਗੀ। ਇੱਥੇ ਰੁਕੇ ਸੀਗੇ, 10 ਕੁ ਮਿੰਟ ਦੀ ਰੈਸਟ ਲਈ ਆਪਾਂ ਪੰਪ ਉੱਤੇ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ, ਵਾਸ਼ਰੂਮ ਵਗੈਰਾ ਯੂਜ਼ ਕਰ ਲਈਏ, ਫਿਰ ਅੱਗੇ ਚੱਲਦੇ ਹਾਂ। ਆਪਾਂ churu ਜਾ ਰਹੇ ਸੀ ਤੇ ਰਸਤੇ ਵਿੱਚ ਆਪਣੇ ਭਰਾ ਟੱਕਰੇ ਆਪਾਂ ਨੂੰ, ਕਹਿੰਦੇ ਕੋਲਡ ਡਰਿੰਕ ਲੈ ਕੇ ਆਉਂਦੇ ਆ, ਬੈਠੋ ਤੁਸੀਂ। क्या हाल है भैया? ठीक है?
बढ़िया।
क्या नाम है आपका?
हरीश।
कहाँ से हो?
दूध खारा।
आपका नाम?
कुलदीप।
कहाँ से हो?
दूध खारा।
आप भी दूधवा खारा से हो? क्या नाम है?
पंकज।
पंकज। चलो हम भाई मिलके कोल्ड ड्रिंक पी रहे हैं। चल पी के कोक वगैरह फिर ਆਪਾਂ ਚੱਲਦੇ ਹਾਂ, ਥਮਸ ਅਪ ਵਗੈਰਾ, ਫਿਰ ਅੱਗੇ ਚੱਲਦੇ ਹਾਂ churu ਨੂੰ। ਬਈ churu ਕਿਤਨਾ यहाँ से?
30 30 या
30 30 का हो ना। ये भैया बता रहे थे ਕਿ churu ਦਾ ਜਿਹੜਾ ਟੈਂਪਰੇਚਰ ਆ 60 ਚਲਿਆ ਜਾਂਦਾ ਨਾ, 60 ਤੱਕ ਟੈਂਪਰੇਚਰ ਚਲਿਆ ਜਾਂਦਾ churu ਦਾ, ਪਰ ਹੁਣ ਫਿਰ ਵੀ ਥੋੜਾ ਠੀਕ ਹੈਗਾ। ਚਲੋ ਪਾ ਲਓ ਬਈ, ਪਾ ਲਓ, ਪਾ ਲਓ।
या भाई भी कोई कुछ चाहिए ना बता दियो।
ਕੋਈ ਬਾਤ ਨਹੀਂ, ਕੋਈ ਨਹੀਂ। ਇੱਦਾਂ ਦੇ ਭਰਾ ਟੱਕਰ ਜਾਂਦੇ ਆ, ਫਿਰ ਸੇਵਾ ਬਾਬੇ ਨਾਨਕ ਦਾ ਹੱਥ ਸਿਰ ਤੇ ਆ ਵੀ ਸੇਵਾਦਾਰ ਨੂੰ ਵਾਧੂ ਬੰਦੇ ਟੱਕਰ ਜਾਂਦੇ ਆ। Thank you ਬਾਈ। कौन सी लोकेशन है जैसलमेर टाइप?
मिनी मिनी दुबई नाम का होटल आ गया।
गल दसो भाई, गल दसो।
मिनी दुबई नाम का होटल है।
हाँ
हाँ
गल दसो भाई।
मतलब मिनी जैसलमेर में टिब्बा डोला के आ गया मस्त लोग
हाँ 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 हाँ, ठीक है ठीक है।
रामपुरा गांव का नाम यार, ये मैंने बहुत
किंगे बनाओ जी
अच्छा, रामपुरा है गांव का नाम।
गांव का नाम रामपुरा।
अपना churu से 5-10 किलोमीटर आगे आता है, पीछे है
पीछे पीछे बहुत फेमस है भाई वो भाई का
Best location in Churu.
Like करो भाई को फॉलो करो।
मैं भी बड़ा भी
गयो मजाक ही है।
क्या?
Best location in Churu.
मैं पीछे हूँ आयो का परसों बड़े दिन लेके गयो।
Chess chess सारा बहुत है भाई वाला।
जल्दी भाई।
छोरा बढ़िया है, ਨਾਈਸ।
नाइस।
ਇਸ ਟਾਈਮ ਘੱਟੋ ਘੱਟ 33 ਤੋਂ 34 ਡਿਗਰੀ ਟੈਂਪਰੇਚਰ ਹੋ ਚੁੱਕਿਆ। ਬਾਹਾਂ ਤਾਂ ਕਾਲੀਆਂ ਹੋ ਚੁੱਕੀਆਂ ਜਮਾਂ, ਮੂੰਹ ਤੇ ਰੁਮਾਲ ਬੰਨਿਆ ਵੀ ਚਲੋ ਥੋੜੀ ਸੇਫਟੀ ਰਵੇ। ਪਿਛਲੇ ਤਕਰੀਬਨ ਸਵੇਰ ਤੋਂ ਹੀ ਮੰਨ ਲਓ ਤੁਸੀਂ 8 ਵਜੇ ਤੋਂ ਲੈ ਕੇ ਬਸ ਆਹੀ ਕੁਛ ਚੱਲੀ ਜਾਂਦਾ, ਨਾ ਖੱਬੇ ਕੁਛ ਆਉਂਦਾ ਨਾ ਸੱਜੇ, ਇਹੀ ਕੁਛ ਆ ਬਸ। ਅੱਜ ਆਪਾਂ ਚੱਲਦੇ ਹਾਂ churu ਨੂੰ, 24 churu ਰਹਿੰਦਾ ਇੱਥੋਂ। ਅੱਗੇ ਇੱਕ ਬਹੁਤ ਸੋਹਣੀ ਲੋਕੇਸ਼ਨ ਆਉਂਦੀ ਆ, ਤੁਹਾਨੂੰ ਦਿਖਾਉਂਦੇ ਆ ਉਹ ਵੀ ਜਾ ਕੇ।
ਇਹ ਰਾਹ ਦੇ ਉੱਤੇ ਬਹੁਤ ਚੜਾਈਆਂ ਨੇ, ਢਲਾਣਾ ਕਦੇ ਚੜਾਈ ਆ। ਹਾਂਜੀ, ਆਪਾਂ ਚੱਲੇ ਸੀਗੇ churu ਨੂੰ, ਸਾਹਮਣੇ ਰਾਮਪੁਰਾ ਆਉਣ ਵਾਲਾ ਗਾ। ਆਪਣੇ ਬਾਈ ਜੀ ਆਪਾਂ ਤੋਂ ਚਲੋ ਵੱਡੇ ਆ ਸਾਰੇ, ਤੇ ਆਪਾਂ ਨੂੰ ਮਿਲਣ ਦੀ ਖਾਤਰ ਸਪੈਸ਼ਲ ਖੜੇ ਨੇ। ਆ ਬਾਈ ਜੀ ਉਹਨਾਂ ਦੀ ਗੱਡੀ ਹੈਗੀ। ਕੀ ਹਾਲ ਚਾਲ ਬਾਈ ਜੀ? ਚੜ੍ਹਦੀ ਕਲਾ?
ਬਸ ਚੜ੍ਹਦੀ ਕਲਾ ਹੀ, ਪ੍ਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਚਲੋ, ਕਿਹੜਾ ਪਿੰਡ ਆ ਬਾਈ ਜੀ ਉਹਨਾਂ ਦਾ?
ਮੇਰਾ ਪਿੰਡ ਜੀ ਸ਼ਹੀਦ ਮਾਸਟਰ ਕਰਨੈਲ ਸਿੰਘ, ਪਿੰਡ ਈਸੜੂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣੇ ਦਾ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਚੱਲੇ ਸੀ ਬਾਈ ਰੋਡ।
ਯਾਤਰਾ ਤੇ ਚੱਲੇ ਸੀਗੇ। ਚਲੋ
ਬਿਲਕੁਲ ਜੀ। ਇਹ ਮੇਰੇ ਰਿਸ਼ਤੇਦਾਰ ਨੇ ਰਾਜ, ਇੱਧਰ ਮੇਰਾ ਫਰੈਂਡ ਆ ਸੀ, ਵੈਸੇ ਕਲਾਸ ਫੈਲੋ ਆ ਜੀ ਦੋ ਜਾਣੇ, ਤੇ ਮੇਰਾ ਵੀਰ ਧਰਮਾ, ਤੇ ਅਸੀਂ ਤਿੰਨੇ ਰਿਸ਼ਤੇਦਾਰ ਆ, ਇਹ ਮੇਰਾ ਪਿੰਡੋਂ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ। ਇਹ ਬਾਈ ਜੀ ਹੁਣੇ ਹਜੂਰ ਸਾਹਿਬ ਨੂੰ ਚੱਲੇ ਸੀਗੇ, ਰਸਤੇ ਵਿੱਚ ਸਪੈਸ਼ਲ ਕਹਿੰਦੇ ਆਪਾਂ ਸਪੋਰਟ ਕਰਿਆ ਕਰੋ ਇਹੋ ਜਿਹੇ ਵੱਧ ਤੋਂ ਵੱਧ, ਹਨਾ। ਬਾਈ ਜੀ ਹੁਣੇ ਸਪੋਰਟ ਕਰਨ ਦੀ ਖਾਤਰ ਸਪੈਸ਼ਲ ਇੱਦੇ ਇੰਨੇ ਨਾਲ ਇਹ ਹੁੰਦਾ ਬਾਈ ਪੁਸ਼ ਮਿਲਦਾ ਗਾ।
ਬਿਲਕੁਲ ਜੀ
ਬਿਲਕੁਲ ਜੀ ਬਿਲਕੁਲ।
ਹਾਂ, ਜਦੋਂ ਬੰਦੇ ਖੜ ਜਾਣ ਨਾ, ਖੜਨਾ ਹੀ ਹੁੰਦਾ, ਹੋਰ ਕੀ ਹੁੰਦਾ ਆਪਾਂ ਨੂੰ, ਹਨਾ।
ਬਿਲਕੁਲ, ਬਹੁਤ ਵੱਡੀ ਚੀਜ਼ ਆ। ਖੜਦਾ ਹੀ ਆ ਪਿਆਰ ਮੁਹੱਬਤ ਦਾ ਸਪੋਰਟ ਆ, ਤੇ ਆਪਾਂ ਆਪ ਚਾਹੁੰਦੇ ਆ ਵੀ ਜਿਹੜਾ ਪੇਜ ਆ ਉਹਨੂੰ ਲਾਈਕ, ਸਪੋਰਟ, ਸ਼ੇਅਰ ਕਰੋ, ਕਮੈਂਟ ਕਰੋ।
ਥੋੜਾ ਜਿਹਾ ਬਸ ਬੰਦਾ ਜੇ ਤੁਸੀਂ ਮਿਲ ਗਏ। ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਜ਼ਰੂਰ ਜ਼ਰੂਰ,
ਹੋਰ ਬਾਕੀ ਕਈ ਵਾਰ ਅੱਗੇ ਵੀ ਆਪਣੇ ਜਿਹੜੇ ਬੰਦੇ ਜਾਂਦੇ ਨੇ ਇਹ ਘੁੰਮਣ ਫਿਰਨ ਸਾਈਕਲਾਂ ਦੇ, ਬਹੁਤ ਵੱਡੀ ਚੀਜ਼ ਆ, ਛੋਟੀ ਨਹੀਂ ਹੈਗੀ ਵੀ ਜਾਣਾ ਆਉਣਾ।
ਹਾਂਜੀ ਹਾਂਜੀ, ਬਹੁਤ ਵੱਡੀ ਚੀਜ਼ ਆ, ਕਿਉਂਕਿ ਬਾਈ ਜੀ ਕੋਲ ਦੀ ਬਹੁਤ ਬੰਦੇ ਲੰਘਦੇ ਆ, ਰੁਕਣ ਵਾਲੇ 1-2% ਹੁੰਦੇ ਆ, ਕਿਉਂਕਿ ਬੰਦੇ ਬਹੁਤ ਲੰਘਦੇ ਬਹੁਤ ਨੇਗੇ।
ਹਾਂਜੀ ਹਾਂਜੀ
ਜਿਵੇਂ ਹੁਣ ਜੋ ਮੈਂ ਤੁਰਿਆ ਸੀਗਾ ਉੱਥੋਂ ਆਪਣੇ shivani ਤੋਂ ਤੁਰਿਆ ਜਿਵੇਂ,
ਸ਼ਿਵਾਨੀ ਤੋਂ, ਹਾਂ।
ਜੀ ਜੀ।
ਤੇ shivani ਤੋਂ ਮੰਨ ਕੇ ਚੱਲੋ ਇੱਕ ਪਿੱਛੇ ਬਾਈ ਹੁਣੇ ਰੁਕੇ ਹੈਗੇ, ਇੱਕ ਤੁਸੀਂ ਰੁਕੇ ਹੋਗੇ, ਦੋ ਬੰਦੇ ਮਿਲੇ ਹੈਗੇ।
ਅੱਛਾ ਹਾਂ।
ਨਹੀਂ, ਮੈਂ ਨਾ ਧਿਆਨ ਕੀਤਾ, ਆਪਣੇ ਧਰਮੇ ਵੀਰ ਨੇ ਕੀਤਾ, ਇਹ ਨਾਭੇ ਤੋਂ ਨੇ,
ਇਹਨੇ
ਠੀਕ ਹੈ ਜੀ,
ਤੇ
ਆ ਬਾਈ ਜਾ ਰਿਹਾ, ਮਿਲੀਏ ਜ਼ਰੂਰ।
ਹਾਂਜੀ ਹਾਂਜੀ ਹਾਂਜੀ,
ਹਾਂ, ਮਤਲਬ ਕਰੀਏ ਮਾਂ ਦਰਸ਼ਨ ਬਾਈ ਨੂੰ।
ਐ ਕੀ ਵੈਸੇ ਬਾਈ ਰੋਡ ਇਹਦੀ ਉਹ ਦੇਣਾ, ਨਹੀਂ ਤਾਂ ਬਾਈ ਏਅਰ ਜਾਂ ਟ੍ਰੇਨ ਚੜ੍ਹ ਜੀਂਦਾ।
ਠੀਕ ਹੈ ਜੀ। ਜੀ ਨਹੀਂ, ਇਹ ਸਫ਼ਰ ਬਹੁਤ ਵਧੀਆ ਚੀਜ਼ ਹੈ ਜੀ।
ਤੇ ਇਹ ਧਰਮਾ ਵੀਰ ਕਹਿੰਦਾ ਵੀ ਨਹੀਂ ਹੈ ਕਿ ਆਪਾਂ ਬਾਈ ਰੋਡ ਚੱਲਾਂਗੇ,
ਜਿਹੜਾ ਆਪਾਂ ਜਹਾਜ਼ ਤੇ ਲੰਘ ਜਾਂਦੇ ਆਂਗੇ, ਉਹ ਤਾਂ ਆਪਾਂ ਇੱਥੋਂ ਚੜ੍ਹ ਕੇ ਉੱਥੇ ਉਤਰ ਗਏ, ਤੇ ਪਰ ਜਿਹੜਾ ਆਨੰਦ ਲੈਣਾ ਰਸਤੇ ਦਾ।
ਉੱਥੇ ਉਤਰ ਗਏ।
ਅਸੀਂ ਹਲੇ ਗੱਲਾਂ ਕਰਦੇ ਜਾਂਦੇ ਸੀਗੇ
ਇਹ ਪਹਿਲੀ ਵਾਰ
ਠੀਕ ਹੈ,
ਵੀ ਆਪਾਂ ਤਾਂ ਕਾਰ 'ਚ ਜਾ ਰਹੇ, ਵੀ ਤੁਹਾਡੇ ਵਰਗੇ ਭਰਾ ਸਾਈਕਲ ਤੇ ਜਾਂਦੇ ਨੇ, ਬਹੁਤ ਹੰਬੜਾ ਮਾਰਦੇ ਨੇ, ਵੀ ਬਹੁਤ ਵੱਡੀ ਗੱਲ ਆ।
ਹਾਂਜੀ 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 ਹਾਂ,
ਨਹੀਂ ਵੈਸੇ ਸਪੋਰਟ ਕਰਨੀ ਚਾਹੀਦੀ, ਜਿਹੜਾ ਬੰਦਾ ਸਾਈਕਲ ਯਾਰ
ਬਿਲਕੁਲ।
ਹਾਂਜੀ
ਨਿਕਲਣਾ ਕਰਨਾ ਜਾਣਾ, ਕੱਲਾ ਬੰਦਾ ਨਾ ਵੀ ਉਹ ਹੀ ਬਾਹਰ ਪੰਜਾਬ ਤੋਂ,
ਕੱਲਾ ਬੰਦਾ।
ਹਾਂਜੀ ਹਾਂਜੀ,
ਚਲੋ ਉਧਰ ਆ ਕੋਈ ਚੱਕਰ ਨਹੀਂ, ਪਰ ਫੇਰ ਵੀ ਹਨੇਰੇ ਸਨੇਰੇ ਦਾ ਪਰ ਹਿੰਮਤ, ਹਾਂ ਬਸ ਉਹੀ ਆ,
ਹਾਂ, ਟਾਈਮ ਨਾਲ ਬਸ ਵੜ ਜਾਈਦਾ ਕੇਰਾਂ, ਕਿਉਂਕਿ ਰਾਤ ਬਰਾਤੇ ਲੁੱਟ ਖੋਹ ਦਾ ਥੋੜਾ ਡਰ ਹੁੰਦਾ ਗਾ।
ਉਹੀ ਡਰ ਆ, ਹੋਰ ਤਾਂ ਕੋਈ ਨਹੀਂ।
ਹਾਂ, ਹੋਰ ਕੋਈ ਨਹੀਂ, ਬੰਦੇ ਸਾਰੇ ਵਧੀਆ ਤਕਰੀਬਨ।
ਹਾਂ,
ਪਰ ਦੇਖਿਆ ਜਿਹੜੇ ਬਾਹਰ ਅੰਦਰ ਵੀ ਜਾਂਦੇ, ਇੱਕ ਟਰੈਕਟਰ ਦੇ ਵੀ ਪਿੱਛੇ ਜਾਂਦੇ ਸੀਗੇ ਆਪਣੇ, ਹਾਂ ਸਪੋਰਟ ਬਹੁਤ ਮਿਲਦੀ ਆ ਬਾਹਰਲੀਆਂ ਸਟੇਟਾਂ, ਆਮ ਲੋਕੀ ਦਾ ਬਹੁਤ ਸਪੋਰਟ ਕਰਦੇ ਨੇ, ਪੁਲਿਸ ਆ ਜਾਂ ਕੋਈ ਵੀ ਸਿਸਟਮ ਆ, ਬਹੁਤ ਸਪੋਰਟ ਕਰਦੇ ਨੇ।
ਹਾਂਜੀ, ਉਹ ਲੈ ਜਾ ਕੇ ਆਏ ਆ, ਬਹੁਤ ਮਿਲਦੀ ਆ। ਬਾਹਰਲੀਆਂ ਸਟੇਟਾਂ ਵਾਲੇ ਬਹੁਤ ਜ਼ਿਆਦਾ ਕਰਦੇ ਆ। ਆ ਪਿੱਛੇ ਹਰਿਆਣੇ ਰੁਕਿਆ ਸੀਗਾ ਮੈਂ, ਤੇ ਆਪਣੇ ਉਹ ਪਿੰਡ ਮੈਸ ਹੋ ਗਿਆ ਆਪਣਾ ਦੌਲਤਪੁਰ
ਮਾੜੇ ਅਨਸਰ ਤਾਂ ਚਲੋ
ਹਾਂਜੀ
ਦੌਲਤਪੁਰ।
ਹਰਿਆਣੇ, ਤੇ ਉੱਥੇ ਬਾਈ ਹੁਣੇ ਸਪੈਸ਼ਲ ਆਪਣੇ ਮਤਲਬ ਉੱਥੇ ਲੈ ਕੇ ਗਿਆ ਫਾਰਮ ਹਾਊਸ 'ਚ, ਉੱਥੇ ਰੱਖਿਆ, ਮੇਰੀ ਪੂਰੀ ਸੇਵਾ ਕੀਤੀ ਉਹਨਾਂ ਨੇ।
ਅੱਛਾ ਜੀ।
ਨਹੀਂ ਕਰਦੇ ਨੇ ਬਾਹਰ।
ਹਾਂ
ਤੁਸੀਂ ਆਪਣੇ ਕੋਈ ਵੀ ਸਾਈਕਲ ਤੇ ਜਾਂ ਟਰੈਕਟਰ ਜਾਂ ਕਾਰ ਕਿਤੇ ਵੀ ਤੁਸੀਂ ਟੂਰ ਤੇ ਨਿਕਲਦੇ ਹੋ ਚਾਹੇ ਮੋਟਰਸਾਈਕਲਾਂ ਤੇ, ਹਾਂ ਉਹ ਕਰਦੇ ਨੇ ਯਾਰ, ਅਗਲੇ ਘਰ ਫੈਮਲੀਆਂ ਮੰਗੀ ਲੈ ਕੇ ਜਾਂਦੇ ਨੇ, ਇੱਜ਼ਤ ਮਾਣ ਕਰਦੇ।
ਹਾਂ ਹਾਂ, ਜਦੋਂ ਆਪਾਂ ਥੋੜਾ ਜਿਹਾ ਵੱਖਰਾ ਕਰਾਂਗੇ ਉਹ ਬੰਦੇ ਸਪੋਰਟ ਕਰਦੇ ਹੈਗੇ। ਹਾਂ, ਹਾਂਜੀ ਹਾਂਜੀ
ਉਹ ਹਾਂ ਇਹ ਆ ਵੀ ਵੇਲੇ ਕੁਵੇਲੇ ਉੱਦਾਂ ਲੁੱਟ ਖਸੁੱਟ ਤੋਂ ਡਰ ਲੱਗਦਾ, ਉੱਦਾਂ ਦਾ ਕੋਈ ਨਹੀਂ, ਕਿਤੇ ਵੀ ਨਹੀਂ।
ਨਹੀਂ, ਡਰ ਤਾਂ ਚਲੋ ਕਿਤੇ ਵੀ ਨਹੀਂ ਹੈਗਾ, ਮਾੜੇ ਅਨਸਰ ਤਾਂ ਹਰ ਇੱਕ ਜਗ੍ਹਾ ਹੁੰਦੇ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਸਾਰੀ ਨਹੀਂ ਜੀ। ਮਾੜੇ ਅਨਸਰ ਤਾਂ ਹਰ ਇੱਕ ਜਗ੍ਹਾ ਹੁੰਦਾ, ਚਲੋ ਬਚਾਓ ਰੱਖਣਾ ਚਾਹੀਦਾ ਆਪਦਾ।
ਚਲੋ ਬਾਈ ਜੀ ਹੁਣੇ ਜਿਵੇਂ ਰੁਕੇ ਆ, ਬਹੁਤ ਸਪੋਰਟ ਕਰ ਰਹੇ ਹੈਗੇ। ਐਦਾਂ ਹੀ ਤੁਸੀਂ ਵੀ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰੀ ਚੱਲਿਓ। ਪਹਿਲਾਂ ਤੁਹਾਨੂੰ ਜਿਹੜੇ ਆਪਾਂ ਫੁਹਾਰੇ ਦਿਖਾਏ ਸੀਗੇ ਉਸ ਟਾਈਮ ਖੜੇ ਸੀ, ਐਦਾਂ ਪਾਣੀ ਲੱਗਦਾ ਫੁਹਾਰਿਆਂ ਦੇ ਨਾਲ, ਚੱਲਦੇ ਫੁਹਾਰੇ ਤੁਸੀਂ ਦੇਖ ਸਕਦੇ ਹੋ।
ਇੱਦਾਂ ਖੇਤੀ ਕਰਦੇ ਆ ਲੋਕ ਇੱਥੇ Rajasthan ਦੇ ਵੀ। ਜਾਣੀ ਕਿ ਇਹ ਫੁਹਾਰਿਆਂ ਦਾ ਮਤਲਬ ਇਹ ਆ ਵੀ ਮੰਨ ਕੇ ਚੱਲੋ ਤੁਸੀਂ ਵੀ ਪਾਣੀ ਦੀ ਲਾਗਤ ਘੱਟ ਹੁੰਦੀ ਹੈ ਇਹਦੇ ਨਾਲ, ਪਾਣੀ ਘੱਟ ਲੱਗਦਾ ਅਤੇ ਜਿਹੜੀ ਜ਼ਮੀਨ ਆ ਉਹ ਵੱਧ ਗਿੱਲੀ ਹੋ ਜਾਂਦੀ ਆ। ਦੇਖੋ ਜੇ ਆਪਣੇ ਵੀ ਇੱਦਾਂ ਦਾ ਕੁਛ ਹੋ ਸਕੇ। ਇਹ ਮਤਲਬ ਇੱਥੇ ਇਹਨਾਂ ਨੂੰ ਪਾਣੀ ਦੀ ਥੋੜ੍ਹੀ ਜਿਹੀ ਘਾਟ ਆ। ਦੇਖੋ ਪਾਈਪਾਂ ਰਾਹੀਂ ਪਾਣੀ ਆਉਂਦਾ ਅਤੇ ਫੁਹਾਰਿਆਂ ਦੇ ਰੂਪ ਦੇ ਵਿੱਚ ਸਾਰੀ ਫਸਲ ਨੂੰ ਜਿਹੜਾ ਇਹ ਲੱਗ ਜਾਂਦਾ। ਆਪਾਂ ਇਸ ਟਾਈਮ churu ਵਾਲੇ ਰੋਡ ਦੇ ਉੱਤੇ ਖੜ੍ਹੇ ਹਾਂ, ਜਿਹੜਾ churu ਨੂੰ ਰਾਹ ਜਾਂਦਾ। ਹਾਈਵੇ ਦੇ ਵਿੱਚ ਬਹੁਤ ਉਚਾਈ ਤੇ ਨਿਮਾਣ ਆ, ਕਿਉਂਕਿ ਸਾਰੇ Rajasthan ਦੇ ਵਿੱਚ ਇਹੀ ਆ, ਆਸੇ ਪਾਸੇ ਸਾਰੇ ਟਿੱਬੇ ਨੇ, ਜਿਹਦਾ ਕਰਕੇ ਫਿਰ ਥੋੜ੍ਹਾ ਸੜਕਾਂ ਵੀ ਫਿਰ ਉਹਨਾਂ ਨੇ ਉਸ ਹਿਸਾਬ ਨਾਲ ਹੀ ਬਣਾਈਆਂ ਨੇ। ਹਾਂਜੀ, ਫਾਈਨਲੀ ਆਪਾਂ churu ਦੇ ਵਿੱਚ ਪਹੁੰਚ ਗਏ ਸੀ। ਤਕਰੀਬਨ ਆਪਾਂ ਨੂੰ ਹੋ ਗਏ 1.5 ਤੋਂ 2 ਘੰਟੇ, 2 ਘੰਟੇ ਹੋ ਗਏ। ਗੁਰਦੁਆਰਾ ਸਾਹਿਬ ਮਿਲ ਗਿਆ ਸੀ। ਪਹਿਲਾਂ ਮੰਦਿਰ ਦੇ ਵਿੱਚ ਗਏ, ਉਹ ਕਹਿੰਦੇ ਵੀ ਇੱਥੇ ਰੂਮ ਮਿਲਣਾ ਨਹੀਂ। ਫਿਰ ਉਹਨਾਂ ਤੋਂ ਪਤਾ ਕੀਤਾ ਰਸਤੇ ਵਿੱਚ, ਕਹਿੰਦੇ ਹੈਗਾ ਗੁਰਦੁਆਰਾ ਸਾਹਿਬ। ਨੈੱਟ ਦੇ ਉੱਤੇ ਤਾਂ ਦਿਖਾਉਂਦਾ ਨਹੀਂ ਹੈਗਾ, ਪਰ ਗੁਰਦੁਆਰਾ ਸਾਹਿਬ ਹੈਗਾ ਇੱਥੇ। ਆਪਣਾ ਭਾਰਤੀ ਹੋਸਪਿਟਲ ਦੇ ਬਿਲਕੁਲ ਕੋਲ ਆ ਗੁਰਦੁਆਰਾ ਸਾਹਿਬ, ਬਿਲਕੁਲ ਉਹਦੇ ਆਪੋਜੀਟ ਸਾਈਡ ਆ, ਸਾਹਮਣੇ ਆ। ਹੁਣ ਫਰੈਸ਼ ਹੋ ਗਿਆ, ਕੱਪੜੇ ਵੈਸੇ ਉਹੀ ਪਾਏ ਆ, ਕੱਲ੍ਹ ਨੂੰ ਕੱਪੜੇ ਚੇਂਜ ਕਰ ਲਾਂਗੇ ਆਪਾਂ। ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀ ਆਪਾਂ ਨਹਾ ਕੇ। ਚਲੋ ਤਕਰੀਬਨ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ, ਬਾਕੀ ਸਾਰੀ ਕਹਾਣੀ ਤੁਹਾਨੂੰ ਸਵੇਰੇ ਦੱਸ ਦਿਆਂਗੇ। ਵੀਡੀਓ ਹੁਣ ਤੱਕ ਵਧੀਆ ਲੱਗੀ ਜਾਂਦੀ ਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਜਾਣਾ। ਬਾਕੀ ਤੁਹਾਨੂੰ ਸਾਰਾ ਪਤਾ ਹੀ ਆ। Thank you, ਧੰਨਵਾਦ, ਬਾਏ ਬਾਏ।